ਤੇ ਇਹਦੇ ਆਲੇ ਦੁਆਲੇ ਬਿਲਕੁਲ ਸਾਰਾ ਸਮੁੰਦਰ ਹੈ, ਇਹਦੇ ਨਾਲ ਕੋਈ ਵੀ ਬਾਰਡਰ ਨਹੀਂ ਲੱਗਦਾ। ਤੁਹਾਨੂੰ ਦੱਸ ਦਈਏ, ਇੱਦਾਂ ਦੇ ਟੈਟੂ ਹੁੰਦੇ ਆ ਜੀ, ਅੱਜ ਕੱਲ੍ਹ ਇਹ ਟੈਟੂ ਬਣਾਉਂਦੇ ਆ ਆਪਣੇ ਫੇਸ ਤੇ।
ਇਹ ਹਾਂ,
ਮੈਨੂੰ ਲੱਗਦਾ ਉਦੋਂ ਇੱਦਾਂ ਘੜਦੇ
ਨਹੀਂ, ਇਹਨਾਂ ਨੇ ਵੀ ਉੱਪਰ ਹਮਲਾ ਆ ਦੇਖੋ ਕੀਤਾ ਹੈ।
ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਵਾਈਕਾਟੋ, ਯਾਨੀ ਕਿ ਹੈਮਿਲਟਨ ਦਾ ਜਿਹੜਾ ਕਿ ਮਿਊਜ਼ੀਅਮ ਆ, ਤੇ ਇਹਨੂੰ ਇੱਥੇ ਐਗਜ਼ੀਬਿਸ਼ਨ ਹੁੰਦੀਆਂ ਨੇ ਤੇ ਇੱਥੇ ਪੁਰਾਣੇ ਪੁਰਾਣੀਆਂ ਚੀਜ਼ਾਂ ਪਈਆਂ ਨੇ ਜਿਹੜੇ ਆਪਣੇ ਸੋਲਜਰਸ ਨੇ ਇੱਥੇ ਕਿਸੇ ਟਾਈਮ ਤੇ ਜੰਗਾਂ ਵਿੱਚ ਯੂਜ਼ ਕੀਤੀਆਂ ਸੀ, ਤੇ ਹੋਰ ਇੱਥੇ ਮੌਰੀ ਲੋਕਾਂ ਦਾ ਪੁਰਾਣਾ ਸਮਾਨ ਜਿਹੜੇ ਉਹ ਯੂਜ਼ ਕਰਦੇ ਸੀਗੇ ਆਪਣੀ ਲਾਈਫ ਦੇ ਵਿੱਚ, ਤੇ ਉਹ ਤੁਹਾਨੂੰ ਅਸੀਂ ਦਿਖਾਵਾਂਗੇ। ਬਹੁਤ ਹੀ ਸੋਹਣਾ ਵਿਊ ਆ, ਤੁਸੀਂ ਦੇਖ ਸਕਦੇ ਹੋ। ਇਹਦੀ ਬਾਹਰੋਂ ਐਂਟਰੀ ਆ ਵਾਈਕਾਟੋ ਮਿਊਜ਼ੀਅਮ, ਤੇ ਇਹਦੇ ਵਿੱਚ ਮੌਰੀ ਲੈਂਗੁਏਜ ਇਹਨਾਂ ਨੇ ਲਿਖਿਆ ਟੀ ਵਾਰੇ ਟਿਓਂਗਾ ਓ ਵਾਈਕਾਟੋ। ਸੋ ਇਹ ਮੌਰੀ ਲੈਂਗੁਏਜ ਹਮੇਸ਼ਾ ਨਾਲ ਦੀ ਨਾਲ ਲਿਖਦੇ ਆ ਜੀ। ਤੇ ਇਹ ਇਹਦਾ ਬਾਹਰ ਦਾ ਓਵਰਵਿਊ ਤੁਹਾਨੂੰ ਦਿਖਾ ਦਿੰਦਾ ਆ। ਤੇ ਇੱਧਰ ਸਾਹਮਣੇ ਆਰਟ ਗੈਲਰੀ ਹੈ ਜਿਹਦੇ ਵਿੱਚ ਪੁਰਾਣਾ ਪੁਰਾਣਾ ਸਮਾਨ ਪਿਆ। ਹੋਪਫੁਲੀ ਜੇ ਅੱਜ ਖੁੱਲ੍ਹਾ ਹੈ ਤਾਂ ਤੁਹਾਨੂੰ ਇਹ ਵੀ ਦਿਖਾਵਾਂਗੇ। ਤੇ ਹੁਣ ਆਪਾਂ ਅੰਦਰ, ਕਿਉਂਕਿ ਅੱਜ ਪਬਲਿਕ ਹੌਲੀਡੇ ਹੈ ਜੀ ਅੱਜ, ਤੇ ਇਸ ਕਰਕੇ ਛੁੱਟੀ ਹੁੰਦੀ ਹੈ, ਕਈ ਵਾਰੀ ਬੰਦ ਹੁੰਦਾ। ਤੇ ਆਪਾਂ ਅੰਦਰ ਹੁਣ ਜਾ ਕੇ ਦੇਖਦੇ ਹਾਂ ਅੰਦਰ ਦਾ ਵਿਊ। ਸੋ ਇਹਦੀ ਡੇਲੀ ਟਾਈਮਿੰਗ ਲਿਖੀ ਹੈ ਜੀ, ਸਵੇਰੇ 10 ਤੋਂ 5 ਵਜੇ ਤੱਕ ਖੁੱਲ੍ਹਦਾ, ਸਿਰਫ 25 ਦਸੰਬਰ ਨੂੰ ਬੰਦ ਹੁੰਦਾ ਹੈ ਜਿਸ ਦਿਨ ਕ੍ਰਿਸਮਸ ਹੁੰਦੀ ਹੈ, ਬਾਕੀ ਹਮੇਸ਼ਾ ਇਹ ਖੁੱਲ੍ਹਾ ਹੁੰਦਾ ਹੈ।
ਕ੍ਰਿਸਮਸ ਹੁੰਦੀ ਆ, ਦੇਖ ਲਓ, ਉਹੀ ਗੱਲ ਆ। ਹਾਂ,
ਚਲੋ ਆਜੋ ਹੁਣ ਆਪਾਂ ਅੰਦਰ ਜਾ ਕੇ ਦੇਖਦੇ ਹਾਂ ਜੀ।
ਹਾਂਜੀ,
ਐਂਟਰੀ, ਸੋ ਇਹਦੀ ਫ੍ਰੀ ਐਂਟਰੀ ਹੈ ਜੀ। ਸੋ ਆਪਾਂ ਅੰਦਰ ਦੇਖ ਸਕਦੇ ਹਾਂ ਤੇ ਇੱਥੇ ਕਾਫੀ ਲੋਕ ਆਉਂਦੇ ਆ। ਹਾਂਜੀ, ਇੱਥੋਂ ਆਪਾਂ ਸ਼ੁਰੂ ਕਰ ਲੈਂਦੇ ਹਾਂ, ਦਾ ਬੈਰੀ ਹੌਪਕਿਨ ਗੈਲਰੀ। ਸੋ ਇੱਥੇ ਇਹਨਾਂ ਨੇ ਇਸ ਗੈਲਰੀ ਦੇ ਵਿੱਚ ਜੋ ਜੋ ਵੀ ਚੀਜ਼ਾਂ ਦਿਖਾਈਆਂ ਨੇ ਆਪਾਂ ਉਹ ਸਾਰੀਆਂ ਦੇਖਾਂਗੇ।
ਕੀ ਰਿਪਰੈਜ਼ੈਂਟ ਕਰਦੇ ਆ ਆਰਟ ਐਂਡ ਵੰਡਰ।
ਸੋ ਸਭ ਤੋਂ ਪਹਿਲਾਂ ਜਿਹੜੀ ਚੀਜ਼ ਨੇ ਮੈਨੂੰ ਅਟਰੈਕਟ ਕੀਤਾ ਉਹ ਆਹ ਹੈ ਜੀ। ਮੈਂ ਪਹਿਲਾਂ ਇਹ ਜ਼ਰੂਰ ਦੇਖੂੰਗਾ ਕੀ ਆ। ਸੋ ਇਹ ਕਿ ਇਹਨਾਂ ਨੇ ਐਗਸੀਬਿਸ਼ਨ ਜੀ ਜਿੱਦਾਂ ਕਿ ਸੈਂਪਲ ਬਣਾਇਆ ਹੋਇਆ, ਬਟ ਕਿਹੜੀ ਚੀਜ਼ ਦਾ ਤੈਨੂੰ ਸਮਝ ਆ ਰਹੀ ਹੈ? ਮੈਨੂੰ ਇਹ ਲੱਗਦਾ ਕੁਛ ਅਰਥ ਨਾਲ ਰਿਲੇਟਡ ਕੁਛ। ਸੋ ਇਹ ਬੇਸਿਕਲੀ ਕਿਸੇ ਚੀਜ਼ ਦਾ ਮਾਡਲ ਬਣਿਆ, ਜਿੱਦਾਂ ਆਪਾਂ ਦੇਖ ਸਕਦੇ ਹਾਂ ਸੜਕ ਬਣੀ ਹੋਈ ਆ ਤੇ ਆਹ ਪਤਾ ਨਹੀਂ ਅੱਖ ਜਿਹੀ ਬਣਾਈ ਆ, ਕੀ ਹਿਸਾਬ ਆ।
ਆ ਦੇਖੋ, ਮਾਈਂਡ ਬਣਾਇਆ, ਸਪੇਸਸ਼ਿਪ ਬਣਾਈ ਆ, ਮਤਲਬ ਕੁਝ ਦੁਨੀਆ ਨੂੰ ਰਿਪਰੈਜ਼ੈਂਟ ਕੀਤਾ ਹੋਇਆ।
ਆਹ ਬੰਦਾ ਵੀ ਵੱਖਰਾ ਜਿਹਾ ਕੋਈ।
ਹਾਂ।
ਸੋ ਕੁਛ ਨਾ ਕੁਛ ਤਾਂ ਹੈਗਾ ਜੀ।
ਪਰ ਇਹਦੀ ਦੇਖੋ ਤੁਸੀਂ ਬਣਾਈ ਕਿਹਦੇ ਵਿੱਚ ਹੋਈ ਆ, ਇਹ ਇੱਕ ਅਟੈਚੀ ਹੈ। ਇਹ ਐਂਟਰੈਂਸ ਬਣਾ ਕੇ ਇੱਕ ਅਟੈਚੀ ਦੇ ਵਿੱਚ ਸ਼ੀਸ਼ਾ ਲੱਗਾ, ਜਿੱਦਾਂ ਵੀ ਪਾਣੀ ਰਿਪਰੈਜ਼ੈਂਟ ਕਰ ਰਿਹਾ। ਤੇ ਉਹ ਦੇਖੋ ਉਧਰ ਸਾਹਮਣੇ ਵੀ ਸ਼ੀਸ਼ਾ ਹੈ। I don't know ਕੀ ਦਿਖਾਉਣਾ ਚਾਹ ਰਿਹਾ ਤੇ ਕੋਈ ਇਨਫੋਰਮੇਸ਼ਨ ਵੈਸੇ ਲਿਖੀ ਨਹੀਂ ਹੋਈ, ਬਟ ਇਹ ਕੁਛ ਇਦਾਂ ਦਾ ਮਾਡਲ ਬਣਾਇਆ ਹੋਇਆ।
ਇਹੀ ਲਿਖਿਆ ਬਸ ਜੀ, ਟੱਚ ਨਾ ਕਰੋ ਇਹਨੂੰ, ਦੇਖੀ ਜਾ ਪਰ ਛੇੜੀ ਨਾ। ਚਲੋ ਆਪਾਂ ਹੁਣ ਅੱਗੇ ਦੇਖਦੇ ਹਾਂ ਕੀ ਕੀ ਪਿਆ ਜੀ ਉਰੇ। ਇਹ ਮੋਰੀਆਂ ਦੇ ਭਾਂਡੇ ਆ ਜਿਹੜੇ ਮੈਨੂੰ ਲੱਗਦਾ ਵਰਤਦੇ ਹੁੰਦੇ ਸੀ। ਹਾਊਸ ਵਰਕ ਕ੍ਰਿਸ ਵੇਵਰ 1956 ਦਾ ਸਮਾਨ ਆ ਜੀ ਇਹ।
ਪੁਰਾਣਾ
ਹਾਈ ਫਾਇਰ ਪ੍ਰੋਟੈਕਟਰ ਨੇ।
ਤੇ ਇਹ ਵੀ ਸਮਥਿੰਗ ਉਹਨਾਂ ਦਾ ਹੀ ਆ। Orange you glad to see me ਕਹਿੰਦੇ, ਪੌਲ ਮੈਸਕ 1974 ਦੇ ਵਿੱਚ ਬਣਾਇਆ ਸੀ ਇਸ ਬੰਦੇ ਨੇ।
ਤੇ ਪਰ ਇਹ ਲੱਗਦਾ ਹੀ ਨਹੀਂ ਵੀ ਇੰਨੀ ਪੁਰਾਣੀ ਚੀਜ਼ ਆ, ਇਹਨਾਂ ਨੂੰ ਜਾਂ ਮੋਡੀਫਾਈ ਕੀਤਾ ਗਿਆ ਜਾਂ ਕਿੱਦਾਂ।
ਹਾਂ, ਇਹ ਇਹਨਾਂ ਨੂੰ ਸੰਭਾਲ ਕੇ ਰੱਖਦੇ ਆ।
ਹਾਂਜੀ ਹਾਂ, ਗੋਇੰਗ।
ਸੋ ਇਹ ਪੌਲ ਮੈਸਕ ਨੇ ਬਣਾਇਆ 1974 ਦੇ ਵਿੱਚ, ਜੋ ਵੀ ਹੈਗਾ ਇਹ ਲਿਖੀਆਂ ਤਾਂ ਤੇ ਗਾਲਾਂ ਹੀ ਗੁਲਾਂ ਹੀ ਹੋਈਆਂ।
ਨਹੀਂ, ਪਰ ਇਹ ਚੀਜ਼ ਕਿਸੇ ਨੇ ਬਣਾਈ ਹੋਈ ਆ, ਬਟ ਕੁਝ ਡਿਫਰੈਂਟ ਜਿਹਾ ਰਿਪਰੈਜ਼ੈਂਟ ਕਰਦਾ, ਕੁੜੀ ਬਣੀ ਆ ਜਾਂ ਕੁਛ ਵੀ ਆ।
ਸੋ ਆਹ ਦੇਖੋ ਜੀ, ਪੋਰਟਰੇਟ ਆਫ my ਵਾਹਨੋ, ਇਹ ਵੀ ਕੁਛ ਬਣਾਇਆ ਹੋਇਆ।
ਇਹ ਕਿਸੇ ਇੱਕ ਪਰਸਨ ਮਾਈਕ ਕ੍ਰੋਫੋਰਡ ਨੇ ਉਹਨੇ ਚ ਨੇ ਬਣਾਇਆ ਹੋਇਆ।
ਬਹੁਤ ਸਪੈਸ਼ਲ ਚੀਜ਼ਾਂ ਨੇ, ਜਿੱਦਾਂ ਕੈਟਲ ਆ, ਠੀਕ ਆ, ਆਹ ਕੱਪ ਆ ਚਾਹ ਵਾਲਾ।
ਆ ਬੁੱਕ ਆ ਉਹਦਾ ਰਾਕੇਟ, ਬਟ ਇਹ ਕਿਸੇ ਹੋਰ ਹੀ ਮੈਟਲ ਦਾ ਬਣਾਇਆ ਹੋਇਆ ਹੈ।
ਹਾਂਜੀ, ਕੁੱਕ ਲੈਂਡਿੰਗ। ਸੋ ਆਹ ਬੇਸਿਕਲੀ ਮੌਰੀਆਂ ਦਾ ਬਣਾਇਆ ਹੋਇਆ ਜੀ ਉਹਨਾਂ ਦਾ ਕੋਈ। ਇੱਕ ਪਾਸੇ ਦੇਖੋ ਸੋਲਜਰ ਨੇ, ਇੱਕ ਪਾਸੇ ਵਿਚਾਰੇ ਕੋਈ ਆਮ ਬੰਦੇ ਨੇ।
ਵੀ ਨਿਊਜ਼ੀਲੈਂਡ ਕਿੱਦਾਂ ਹੀ ਵਸਿਆ ਸੀਗਾ। ਇਹ ਪਹਿਲਾਂ ਮੌਰੀਆਂ ਦੀ ਕੰਟਰੀ ਸੀਗੀ, ਕਿਸੇ ਟਾਈਮ 'ਚ ਵਾਈਟ ਪੀਪਲ ਆ ਕੇ ਇਹਨਾਂ ਤੇ ਰਾਜ ਕੀਤਾ ਏ। ਤੇ ਉਦੋਂ ਇਹਨਾਂ ਨੇ ਜਿੱਦਾਂ ਇੰਡੀਆ 'ਚ ਆ ਕੇ ਗੋਰਿਆਂ ਨੇ ਫਾਈਟ ਕੀਤੀ ਆ ਆਪਣੇ ਨਾਲ, ਇੰਡੀਅਨ ਪੀਪਲ ਨਾਲ, ਇੱਦਾਂ ਹੀ ਮੌਰੀਆਂ ਨਾਲ ਵੀ ਇੱਦਾਂ ਉਹਨਾਂ ਨੇ ਦੇਸ਼ ਲਿਆ ਸੀਗਾ।
ਹਾਂਜੀ
ਬਟ ਇਹ ਮੌਰੀਆਂ ਦਾ ਦੇਸ਼ ਸੀ, ਮੌਰੀਆਂ ਨੇ ਫਾਈਂਡ ਆਊਟ ਕੀਤਾ ਸੀ ਇਹ ਦੇਸ਼ ਕਿਸੇ ਟਾਈਮ ਤੇ,
ਹਾਂਜੀ, ਤੇ ਇਹਨਾਂ ਨੇ ਇੰਗਲੈਂਡ ਦੇ ਲੋਕਾਂ ਨੇ ਇਹਨਾਂ 'ਤੇ ਆ ਕੇ ਰਾਜ ਕੀਤਾ ਜੀ।
ਫਿਰ ਉਹ ਤਾਂ ਦਿਖਾਉਂਦੇ ਆ।
300 ਤੋਂ 400 ਸਾਲ ਪੁਰਾਣਾ ਇਹ ਮੁਲਕ ਹੈ ਜੀ। ਤੇ ਆਜੋ ਹੁਣ ਆਪਾਂ ਅੱਗੇ ਦੇਖਦੇ ਹਾਂ। ਇਹ ਹੈਗਾ ਜੀ ਅਗਲਾ ਗੈਲਰੀ, ਦਾ ਟਰਸਟ ਵਾਈਕਾਟੋ ਗੈਲਰੀ। ਤੇ ਇਹਦੇ 'ਚ ਆਪਾਂ ਦੇਖਦੇ ਹਾਂ ਸਾਨੂੰ ਕੀ ਕੀ ਦੇਖਣ ਨੂੰ ਮਿਲਦਾ। ਬੇਸਿਕਲੀ ਦੇਖ ਸਕਦੇ ਹੋ, ਉਹ ਉੱਦਾਂ ਦੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ। ਲੌਬੀ ਵੂਮਨ, ਇਹ ਕੋਈ ਵੂਮਨ ਹੈ ਜੀ, ਪਤਾ ਨਹੀਂ। ਬਹੁਤ ਸੋਹਣੇ ਤਰੀਕੇ ਨਾਲ ਲੱਕੜੀ ਨਾਲ ਬਣਾਈ ਹੋਈ ਆ, ਸਾਰੀ ਲੱਕੜ ਦੀ ਬਣੀ ਆ।
ਕਿੰਨੀ ਸੋਹਣੀ।
ਆਹ ਨਵੀਆਂ ਪੇਂਟਿੰਗਸ ਲੱਗੀਆਂ, ਬਹੁਤ ਸੋਹਣੀਆਂ ਨੇ। ਸੋ ਇਹ ਪੇਂਟਿੰਗਸ ਬਹੁਤ ਹੀ ਮਹਿੰਗੀਆਂ ਹੁੰਦੀਆਂ ਨੇ, ਆਪਾਂ ਜੇ ਕਹੀਏ ਕੋਈ ਨਾਰਮਲ।
ਜੇ ਆ ਦੇਖਣ ਨੂੰ ਤਾਂ ਇੱਕ ਟੇਬਲ ਜਿਹਾ ਹੀ ਲੱਗ ਰਿਹਾ, ਦੇਖੋ
ਹਾਂ, ਦੇਖਣ ਨੂੰ ਤਾਂ ਛੋਟੀਆਂ ਮੋਟੀਆਂ ਹੀ ਲੱਗਦੀਆਂ।
ਇੱਕ ਟੇਬਲ ਜਿਹਾ ਲੱਗ ਰਿਹਾ, ਪਰ ਇਹ
ਜਸਟ ਟੇਬਲ ਬਣਾਇਆ, ਬੜੇ ਤੇ ਲਿਖਿਆ ਹੋਊਗਾ ਕੀ ਆ। ਡੈਡ ਕਿੰਗਸ ਗੈਵਿਨ 1950, Chartwell collection, Auckland art gallery.
ਕਲੌਕ ਆ ਕਲਿੱਕ ਔਨ ਕੈਨਵਸ 1983 ਚ ਬਣਾਇਆ ਹੋਇਆ ਇਹ।
ਹਾਂਜੀ,
ਪਰ ਇਹ ਇੰਨਾ ਫਰੈਸ਼ ਕਿਵੇਂ ਲੱਗ ਸਕਦਾ, ਇੰਨਾ ਪੁਰਾਣਾ ਬਣਿਆ, ਹੈਰਾਨੀ ਵਾਲੀ ਗੱਲ ਹੈ ਇਹ।
ਆਹ ਕੀ ਆ, ਤਾਂ ਲੀਰਾਂ ਲੂਰਾਂ ਜਿਹੀਆਂ ਟੰਗੀਆਂ ਲੱਗਦੀਆਂ।
ਪਤੰਗ ਝੰਡੇ,
ਕੀ ਲਿਖਿਆ ਇਹਦੇ ਤੇ? ਮਾਈਕਾ ਲਾ ਡਾਵਰ ਦਾ ਕੋਈ ਸਮਾਨ ਹੋਣਾ ਜੀ, ਫੈਬਰਿਕ ਪਿੰਸ।
ਇਹ ਤਾਂ ਪੱਗ ਪਿੰਨੇ ਹੀ ਲਾਈਆਂ ਹੋਈਆਂ।
ਸੋ ਆਹ ਦੇਖੋ ਕਿੱਦਾਂ ਦੀਆਂ ਪੇਂਟਿੰਗ ਨੇ। ਆਹ ਤਾਂ ਘਾਚਾ ਮੀਚਾ ਸਮਝ ਨਹੀਂ ਆ ਰਿਹਾ ਬਈ।
ਕਿੰਨੀ ਖਤਰਨਾਕ ਪੇਂਟਿੰਗ ਬਣਾਈ ਕਿਸੇ ਨੇ।
ਜੇ ਕੁਝ ਵੀ ਡੁੱਲ ਜਾਏ, ਉਹਨੂੰ ਪੇਂਟਿੰਗ 'ਚ ਬਣਾ ਦਿੰਦੇ ਆ। ਹੁਣ ਮੈਨੂੰ ਤਾਂ ਸਮਝ ਹੀ ਨਹੀਂ ਆ ਰਹੀ ਕੀ ਚੀਜ਼ ਆ।
ਰੈੱਡ ਚੇਅਰ ਵਿਦ ਹੁੱਕਾ ਲਿਖਿਆ ਹੋਇਆ ਵੀ ਰੈੱਡ ਚੇਅਰ ਆ ਤੇ ਉਹਦੇ ਤੇ ਹੁੱਕਾ ਪਿਆ। ਤੁਸੀਂ ਦੇਖ ਲਓ ਕਿੱਥੇ ਕੁ ਪਿਆ।
ਆਹ ਦੇਖੋ, ਆਹ ਪਾਵੇ ਜੇ ਤਾਂ ਦਿਖ ਰਹੇ ਆ ਮੈਨੂੰ, ਬਟ
ਆ ਉੱਪਰ ਹੁੱਕਾ ਵੀ ਪਿਆ ਦਿਖ ਗਿਆ ਮੈਨੂੰ। ਸੋ ਆ ਜਿਹੜੇ ਆ ਜੀ, ਇਹਨਾਂ ਨੂੰ ਕਹਿੰਦੇ ਆ ਮੋਰੀਆਂ ਦੇ ਸਾਈਨ ਨੇ ਜੀ। ਇਹ ਆਪਣੇ ਗਲਾਂ ਦੇ ਵਿੱਚ ਪਾਉਂਦੇ ਆ ਜਾਂ ਫਿਰ ਆਪਣੇ ਹੱਥਾਂ 'ਚ ਪਾਉਂਦੇ ਆ ਤੇ ਜਾਂ ਕੰਨਾਂ 'ਚ ਪਾਉਂਦੇ ਆ। ਜਿਹੜੇ ਪੁਰਾਣੇ ਲੋਕ ਸੀਗੇ, ਉਹ ਇੱਦਾਂ ਦੀਆਂ ਚੀਜ਼ਾਂ, ਇਹ ਓਰੀਜਨਲ ਨੇ ਜੀ, ਜਾਣੀ ਕਿ ਬਹੁਤ ਮਹਿੰਗੇ ਮਹਿੰਗੇ, ਦੇਖੋ ਕਿੰਨੇ 100-100 ਡਾਲਰ ਦੇ ਆ।
ਇਹ ਨਾ ਮਾਰਬਲ ਜਿਹੜੇ ਹੁੰਦੇ ਆ ਇਹਨਾਂ ਦੇ, ਇੱਥੇ ਨਿਕਲਦੇ ਆ ਪੱਥਰ, ਉਹਨਾਂ ਓਰੀਜਨਲ ਮਾਰਬਲਸ ਦੇ ਬਣਾਏ ਹੁੰਦੇ ਆ ਇਹ।
ਹਾਂਜੀ, ਹਾਂ, ਆਹ ਦੇਖੋ, ਆਹ ਲੱਕ ਦੇ ਆਲੇ ਦੁਆਲੇ ਬੰਨ੍ਹਦੇ ਇਹ ਘੇਰੇ ਘੇਰੇ। ਇਹ ਇਹਨਾਂ ਦੇ ਪੁਰਾਣੀਆਂ ਚੀਜ਼ਾਂ ਨੇ ਜਿਹੜੇ ਕਿ ਇਹ ਕਲਚਰਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਪੁਰਾਣੇ ਲੋਕ ਜਿੱਦਾਂ ਆਪਣੇ ਪੰਜਾਬ 'ਚ ਪੁਰਾਣੇ ਬੁੜੇ ਧੋਤੀ ਜਾਂ ਕੋਈ ਹੋਰ ਚਾਦਰਾ ਲਾਉਂਦੇ ਸੀ, ਤੁਰਲੇ ਵਾਲੀ ਪੱਗ ਬੰਨ੍ਹਦੇ ਸੀ, ਉੱਦਾਂ ਇਹ ਲੋਕੀ ਇੱਦਾਂ ਕਰਦੇ ਹੁੰਦੇ ਸੀ ਪੁਰਾਣੇ ਸਮਿਆਂ ਦੇ।
ਇਹਨਾਂ ਦਾ ਟ੍ਰੈਡੀਸ਼ਨ ਆ।
ਟ੍ਰਡੀਸ਼ਨ ਆ ਇਹਨਾਂ ਦਾ ਪੁਰਾਣਾ। ਹੁਣ ਅਸੀਂ ਇੱਧਰ ਜਾਵਾਂਗੇ ਜੀ ਤੇ ਇੱਧਰ ਆਪਾਂ ਦੇਖਾਂਗੇ ਨਵੀਂ ਮੋਰੀਆਂ ਦੀ ਚੀਜ਼ ਪਈ ਹੈ, ਜਿਹੜੀ ਕਿ ਇੱਕ ਬਹੁਤ ਹੀ ਪੁਰਾਣੀ ਬੋਟ ਹੈ ਇਹਨਾਂ ਦੀ, ਜਿਹਦੇ 'ਚ ਇਹ ਸਫ਼ਰ ਕਰਦੇ ਹੁੰਦੇ ਸੀਗੇ ਸਮੁੰਦਰਾਂ 'ਚ, ਕਿਉਂਕਿ ਨਿਊਜ਼ੀਲੈਂਡ ਆ ਜਿਹੜਾ ਬੇਸਿਕਲੀ ਇੱਕ ਆਈਲੈਂਡ ਆ ਤੇ ਇਹਦੇ ਆਲੇ ਦੁਆਲੇ ਬਿਲਕੁਲ ਸਾਰਾ ਸਮੁੰਦਰ ਆ, ਇਹਦੇ ਨਾਲ ਕੋਈ ਵੀ ਬਾਰਡਰ ਨਹੀਂ ਲੱਗਦਾ, ਤੁਹਾਨੂੰ ਦੱਸ ਦਈਏ। ਤੇ ਇਸ ਕਰਕੇ ਇਹਨਾਂ ਨੂੰ ਇਹਨਾਂ ਚੀਜ਼ਾਂ ਦੀ ਲੋੜ ਪੈਂਦੀ ਸੀ। ਤੇ ਤੁਹਾਨੂੰ ਮੈਂ ਦਿਖਾਉਣਾ ਆ।
ਇਹ ਨਿਊਜ਼ੀਲੈਂਡ ਦਾ ਮੈਪ ਬਣਾਇਆ।
ਆਹ ਦੇਖੋ ਜੀ, ਆਹ ਹੈ ਉਹ ਸ਼ਿਪ ਜਾਂ ਬੋਟ ਆਪਾਂ ਕਹਿ ਸਕਦੇ ਹਾਂ ਉਹਨਾਂ ਦੀ। ਕਿੰਨੀ ਸੋਹਣੀ ਇਹਨਾਂ ਨੇ ਡਿਜ਼ਾਈਨ ਕੀਤੀ ਹੋਈ ਆ, ਕਿੱਦਾਂ ਦੀ ਲੱਕੜ ਦੀ ਬਣੀ ਆ, ਦੇਖੋ ਡਿਜ਼ਾਈਨਿੰਗ ਦੇਖੋ ਤੁਸੀਂ ਕਿੰਨੀ ਸੋਹਣੀ ਕੀਤੀ। ਤੇ ਇਹ ਉਹ ਬੋਟ ਆ ਵੀ ਜਿਹਦੇ ਤੇ ਇਹ ਬੈਠ ਕੇ ਜਾਂਦੇ ਸੀਗੇ, ਸਫ਼ਰ ਕਰਦੇ ਸੀ। ਤੇ ਇਹ ਲੱਕੜ ਦੀ ਬਣੀ ਆ ਜੀ ਪ੍ਰੋਪਰ।
ਔਰ ਇਹ ਏਡੀ ਵੱਡੀ ਆ, ਇਹਨੂੰ ਕਈ ਸੌ ਲੋਕ ਚਲਾਉਂਦੇ ਹੁੰਦੇ ਆ।
ਘੱਟੋ ਘੱਟ ਮੈਂ ਕਹਿੰਦਾ 100 ਬੰਦਾ ਬਹਿ ਜਾਂਦਾ ਹੋਊ ਯਾਰ ਇਹ 'ਚ।
ਉਹ ਤੁਸੀਂ ਦੇਖ ਸਕਦੇ ਹੋ, ਉਹ ਫੋਟੋਆਂ 'ਚ ਦੱਸਿਆ ਹੋਇਆ ਵੀ ਇੰਨੇ ਬੰਦੇ ਬੈਠ ਕੇ ਉਦੋਂ ਸਫ਼ਰ ਕਰਦੇ ਹੁੰਦੇ ਸੀ।
ਹਾਂ, ਆਹ ਦੇਖੋ, ਤੁਹਾਨੂੰ ਸਾਹਮਣੇ ਫੋਟੋ ਦੇ ਵਿੱਚ ਦਿਖਾ ਦਿੰਦੇ ਹਾਂ ਜੀ, ਨੇੜਿਓਂ ਦਿਖਾਉਂਦੇ ਹਾਂ ਜਾ ਕੇ। ਸੋ ਜਿੱਦਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਇਹ ਕਿਸ਼ਤੀ ਜਿਹੜੀ ਕਿ ਮੋਰੀ ਅਸਲੀ ਕਿਸ਼ਤੀ ਜਿਹੜੀ ਉਹ ਚਲਾਉਂਦੇ ਹੁੰਦੇ ਸੀ ਉਹਨਾਂ ਸਮਿਆਂ 'ਤੇ, ਉਹਨਾਂ 'ਚੋਂ ਇੱਕ ਇਹਨਾਂ ਨੇ ਰੱਖੀ ਆ ਸਾਂਭ ਕੇ। ਤੇ ਉਹਦੀ ਆਪਾਂ ਤੁਹਾਨੂੰ ਫੋਟੋ, ਇੱਕ ਤਸਵੀਰ ਜ਼ਰੂਰ ਦਿਖਾਉਣੀ ਚਾਹਾਂਗੇ ਵੀ ਉਹ ਕਿੱਦਾਂ। ਆਹ ਦੇਖੋ, ਸੇਮ ਟੂ ਸੇਮ ਬੋਟ ਉਹੀ ਆ। ਇੱਦਾਂ ਇਹਨਾਂ ਨੂੰ ਲੋਕ ਬੈਠ ਕੇ ਚਲਾਉਂਦੇ ਸੀ। ਇਹਨਾਂ ਦਾ ਇੱਕ ਮੇਨ ਬੰਦਾ ਹੁੰਦਾ ਸੀਗਾ ਜਿਹੜਾ ਇਹਨਾਂ ਨੂੰ ਗਾਈਡ ਕਰਦਾ ਸੀ, ਤੇ ਇੱਦਾਂ ਇਹ ਬੋਟ ਬਣਾਉਂਦੇ ਸੀ ਤੇ ਇੱਦਾਂ ਇਹ ਜਾਂਦੇ ਹੁੰਦੇ ਸੀ। ਇਹ ਤੁਸੀਂ ਦੇਖ ਸਕਦੇ ਹੋ ਅਸਲੀ ਜਿਹੜੇ ਨੇਟਿਵ ਮੋਰੀ ਲੋਕ ਕਿੱਦਾਂ ਦੇ ਲੱਗਦੇ ਸੀ ਪੁਰਾਣੇ। ਇੱਥੇ ਤੁਸੀਂ ਫੋਟੋ ਵਿੱਚ ਦੇਖ ਸਕਦੇ ਹੋ, ਉਹਨਾਂ ਸਮਿਆਂ ਦੇ ਕੈਮਰਿਆਂ ਨਾਲ ਫੋਟੋ ਖਿੱਚੀ ਹੋਈ ਹੈ। ਔਨ the 8th of July 1973 ਚ ਦੇਖੋ, ਵਾਸ ਗਿਫਟਡ ਅ ਸਿਟੀ ਟੂ ਹਮਨ। ਇਹ ਉਦੋਂ ਦੀ ਗਿਫਟ ਹੋਈ ਹੈ ਬੋਟ, ਤੇ ਤੁਸੀਂ ਦੇਖ ਲਓ ਉਸ ਤੋਂ ਵੀ ਕਿੰਨੀ ਪੁਰਾਣੀ ਹੋਊਗੀ ਇਹ।
ਤੇ ਇਹ ਕੋਈ ਟਰੀ ਆ ਇਹਨਾਂ ਦਾ, ਤੇ ਇੱਥੇ ਇਹਨਾਂ ਨੇ ਥੋੜ੍ਹਾ ਜਿਹਾ ਉਹਨਾਂ ਦੇ ਸਟੈਚੂ ਬਣਾਇਆ ਜਿਹੜੇ ਆਪਾਂ ਲੱਕੜੀ ਦੇ ਬਣੇ ਆ ਵੀ ਤੁਸੀਂ ਦੇਖ ਸਕਦੇ ਹੋ। ਰਹਿੰਦੇ ਸੀਗੇ, ਜੋ ਵੀ ਇਹਨਾਂ ਦੀ ਲਾਈਫ ਸੀਗੀ ਬੇਸਿਕਲੀ ਉਹੀ ਚੀਜ਼ ਦਿਖਾਈ ਗਈ। ਆਹ ਦੇਖੋ ਤੁਸੀਂ, ਇਹਨਾਂ ਨੇ ਬੋਟ ਤੇ ਕਿੱਦਾਂ ਲਾਇਆ ਹੋਇਆ ਸਜਾਵਟ ਲਈ।
ਇਹ ਫਰੰਟ ਪਾਰਟ ਹੈ ਬੋਟ ਦਾ।
ਹਾਂ, ਫਰੰਟ ਪਾਰਟ ਆ। ਤੇ ਇੱਧਰ ਨਾਲ ਹੀ ਵਕਾਟੋ ਰਿਵਰ ਆ ਜੀ, ਜਿਹੜੀ ਕਿ ਇੱਥੋਂ ਨਾਲ ਨਾਲ ਇਹਦੇ ਜਾ ਰਹੀ ਹੈ ਤੇ ਇਹਦੀ ਸ਼ਾਨ ਨੂੰ ਹੋਰ ਵਧਾ ਰਹੀ ਹੈ।
ਬਹੁਤ ਸੋਹਣਾ ਚੱਲਦਾ ਪਾਣੀ, ਕਿੰਨਾ ਸੋਹਣਾ ਲੱਗ ਰਿਹਾ।
ਆ ਸ਼ੀਸ਼ਾ ਲੱਗਿਆ, ਮੈਂ ਕਿਤੇ ਖਾਲੀ ਆ। ਤੇ ਇਹ ਵਕਾਟੋ ਰਿਵਰ ਬਾਰੇ ਵੀ ਤੁਹਾਨੂੰ ਮੈਂ ਦੱਸਦਾ, ਬਹੁਤ ਹੀ ਵੱਡੀ ਰਿਵਰ ਆ ਜਿਹੜੀ ਕਿ ਆਪਣੇ ਨਿਊਜ਼ੀਲੈਂਡ ਦੀ ਆ, ਹੈਮਿਲਟਨ ਦੇ ਵਿੱਚੋਂ ਦੀ ਹੋ ਕੇ ਜਾਂਦੀ ਹੈ ਤੇ ਬਹੁਤ ਹੀ ਵੱਡੀ ਰਿਵਰ ਹੈ ਜੀ।
ਇਹ ਜਿੱਦਾਂ ਇਹਨਾਂ ਨੇ ਆਰਟ ਬਣਾਈ ਹੋਈ ਹੈ ਫੇਸ ਤੇ।
ਹਾਂ, ਇਦਾਂ ਦੇ ਟੈਟੂ ਹੁੰਦੇ ਜੀ, ਅੱਜ ਕੱਲ੍ਹ ਇਹ ਟੈਟੂ ਬਣਾਉਂਦੇ ਆ ਆਪਣੇ ਫੇਸ ਤੇ।
ਇਹ ਹਾਂ,
ਮੈਨੂੰ ਲੱਗਦਾ ਉਦੋਂ ਇਦਾਂ ਘੜਦੇ ਸੀ।
ਨਹੀਂ ਨਹੀਂ, ਟੈਟੂ ਹੀ ਬਣਾਉਂਦੇ ਸੀਗੇ। ਹੁਣ ਇਹਨਾਂ ਨੇ ਤਾਂ ਲੱਕੜ ਤੇ ਤਾਂ ਫਿਰ ਟੈਟੂ ਬਣਾ ਨਹੀਂ ਸਕਦੇ ਸੀਗੇ।
ਹੂੰ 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 ਹੂੰ
ਇਦਾਂ ਹੀ ਇਹ ਫੇਸ ਕਵਰ ਕਰਕੇ ਰੱਖਦੇ ਆ ਆਪਣੇ ਟੈਟੂਜ਼ ਨਾਲ।
ਹਾਂਜੀ, ਭਾਵੇਂ ਇਹਨਾਂ ਦੇ ਬੰਦੇ ਨੇ, ਭਾਵੇਂ ਇਹਨਾਂ ਦੀਆਂ ਜਨਾਨੀਆਂ, ਸਾਰੇ ਟੈਟੂਸ ਇਦਾਂ ਹੀ ਬਣਾ ਕੇ ਰੱਖਦੇ।
ਇਹ ਇਹਨਾਂ ਦੇ ਸਿੰਬਲਸ ਨੇ। ਹਾਂ, ਫੇਸ ਤੇ ਬਣਾਉਂਦੇ ਆ। ਆਹ ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ।
ਆ ਇੱਧਰ ਸੋਫਾ ਲਾਇਆ, ਇਹ ਕਾਹਦੇ ਲਈ ਲੱਗਾ ਵੀ sofa?
I think ਇੱਥੇ ਵੀਡੀਓ ਚੱਲਦੀ ਆ ਕੋਈ।
ਓ ਵਾਹ, ਅੱਛਾ ਇੱਥੇ ਬਹਿ ਕੇ ਦੱਸਦੇ ਆ ਜੀ ਪੁਰਾਣੇ।
Pekehawini
ਆਹ
was a
ਆ ਦੇਖੋ,
ਦੇਖ ਲਓ,
broken truce, so he did it
ਇਹ ਹੁਣ ਅੱਜ ਕੱਲ
ਇੱਕ ਮੌਰੀ ਬੰਦਾ।
broke that line and declared war.
ਇਹਨੇ ਫੇਸ ਤੇ ਟੈਟੂ ਬਣਾਇਆ ਹੋਇਆ।
ਆਹ ਦੇਖੋ ਪੁਰਾਣੇ ਬੰਦੇ।
The British make very, very slow progress south, and their supply lines and troops marching down the Great South Road are subject to
ਸੋ
ਉਦੋਂ ਜਿੱਦਾਂ
supply attacks.
ਇਦਾਂ ਇਹ ਕਹਿੰਦੇ Supply ਕਰਦੇ ਸੀ ਸਮਾਨ ਆਪਣੇ ਇੱਕ ਥਾਂ ਤੋਂ ਦੂਜੀ ਥਾਂ ਤੇ, ਤੇ ਇਦਾਂ ਆਈਲੈਂਡ ਤੇ ਰਹਿੰਦੇ ਸੀ।
It's not really until November that the British start to make significant progress south towards the New Zealand.
ਸੋ ਇਹ ਪੁਰਾਣਾ ਦੱਸ ਰਿਹਾ ਜੀ ਰਿਵਰ ਬਾਰੇ ਤੇ ਇਹਨਾਂ ਦੇ ਇਤਿਹਾਸ ਬਾਰੇ ਵੀ ਇਹ ਕਿੱਦਾਂ ਕਿੱਦਾਂ ਕਿਵੇਂ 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 ਰਹਿੰਦੇ ਸੀ, ਕਿਵੇਂ ਕਰਦੇ ਸੀ ਖਾਣਾ ਪੀਣਾ ਦਾ ਹਿਸਾਬ ਕਿਤਾਬ।
And in the crosshairs is the fortress of Rewiri.
ਇਹਨਾਂ ਦਾ ਕਲਚਰ ਆ ਇਹ। ਇਹ ਜਿੱਦਾਂ ਆਦਿ ਮਾਨਵ ਹੁੰਦੇ ਸੀ ਨਾ, ਉਦਾਂ ਦਾ ਰਹਿਣਾ ਸਹਿਣਾ ਸੀ ਇਹਨਾਂ ਦਾ ਕਿਤੇ ਨਾ ਕਿਤੇ,
ਹੂੰ
Rewiri is the trophy they so desperately want.
ਕਿਉਂਕਿ ਬਹੁਤ ਪੁਰਾਣੇ ਨੇ ਇਹ।
The last.
Ka noho mai te iwi.
ਅੱਛਾ, ਇਹਨਾਂ ਦਾ ਕਿੰਗ ਸੀਗਾ ਇਹ।
The British firepower is terrifying.
ਏਦਾਂ ਸੀ ਹਮਲੇ।
From the river, both sides pound the 500 defenders in the path.
ਇੱਦਾਂ ਇਹਨਾਂ ਦੀ ਲੜਾਈ ਲੱਗੀ ਆ।
The Pioneer and other. So it was a totally brand new experience. But they had heard about cannon fire, and that's why the trench warfare was established. And they tried to do this so that it absorbed a whole lot of the shock.
ਇੱਦਾਂ ਗੋਰਿਆਂ ਨੇ ਅਟੈਕ ਕੀਤਾ ਜੀ ਇਹਨਾਂ ਤੇ, ਮੌਰੀਆਂ ਤੇ, ਜਦੋਂ ਇਹ ਨਹੀਂ ਆਪਣੇ ਲੈਂਡ ਦਿੰਦੇ ਸੀਗੇ।
ਇਹਨਾਂ ਨੇ ਵੀ ਉੱਪਰ ਹਮਲਾ ਆ ਦੇਖੋ ਕੀਤਾ ਏ।
ਦੇਖੋ ਕਿਤੇ ਭਲਵਾਨ ਜੀ, ਇਹਨਾਂ ਦੀ ਤਾਂ ਲੈਂਗੁਏਜ ਡਿਫਰੈਂਟ ਆ।
ਉਦੋਂ ਇਹ ਹਾਕਾ ਕਰਦੇ ਆ ਇਦਾਂ, ਇਹ ਗੁੱਸਾ ਦਿਖਾਉਂਦੇ ਆ ਉਹਨਾਂ ਪ੍ਰਤੀ ਵੀ ਸਾਡੇ ਤੇ ਜਦੋਂ ਹਮਲੇ ਕੀਤੇ ਆ।
ਹਾਂ।
ਇਹ ਕੈਨਨਸ ਬਣਾ ਕੇ ਇਹ ਆਪਦੇ ਆਪ ਨੂੰ ਬਚਾਅ ਕਰਦੇ, ਜਿੱਦਾਂ ਇੰਡੀਆ 'ਚ ਨਹੀਂ ਆਪਾਂ ਕਹਿੰਦੇ ਬਾਰਡਰਾਂ ਤੇ ਲੁੱਕ ਕੇ ਉਹ ਹਮਲਾ ਕਰਦੇ ਆ, ਇਹ ਉਦੋਂ ਕੈਨਨਸ ਇਦਾਂ ਬਣਾਏ ਹੋਏ ਸੀ ਇਹਨਾਂ ਨੇ, ਇਦਾਂ ਹਮਲੇ ਕਰਦੇ ਸੀਗੇ ਇਹ।
ਹੂੰ
ਇਹ ਹੁਣ ਵੀ ਕਰਦੇ ਆ, ਜਦੋਂ ਇਹਨਾਂ ਦਾ ਕੋਈ ਵੀ ਕਲਚਰਲ ਪ੍ਰੋਗਰਾਮ ਹੁੰਦਾ, ਜਿਹੜਾ ਚੀਜ਼ ਇਹ ਹਾਕਾ ਕਹਿੰਦੇ ਆ, ਹੁਣ ਵੀ ਅੱਜ ਕੱਲ੍ਹ ਵੀ ਇਹ ਕਰਦੇ ਨੇ ਆਪਣੇ ਇਵੈਂਟਸ ਤੇ। ਇਹ ਇਹਨਾਂ ਦਾ ਜਿੱਦਾਂ ਆਪਾਂ ਭੰਗੜਾ ਕਹਿੰਦੇ ਆ, ਗਿੱਧਾ ਕਹਿੰਦੇ ਆ, ਆਪਣਾ ਟ੍ਰੈਡੀਸ਼ਨਲ ਕਲਚਰ ਦੇ ਇਵੈਂਟਸ ਨੇ, ਇਹਨਾਂ ਦਾ ਇਹ ਆ, ਇਹਨਾਂ ਦਾ ਟ੍ਰੈਡੀਸ਼ਨਲ।
ਆਪਣੇ ਇੰਡੀਆ 'ਚ ਜਨ ਗਣ ਮਨ ਹੁੰਦਾ, ਨੈਸ਼ਨਲ ਐਂਥਮ ਹੈ ਇਹਨਾਂ ਦਾ ਇਹ।
ਓਕੇ।
ਹਾਕਾ।
ਓਕੇ।
ਟ੍ਰੈਡੀਸ਼ਨਲ ਵੀ ਆ ਤੇ ਐਂਥਮ ਵੀ ਆ ਮੌਰੀਆਂ ਦਾ।
ਹੂੰ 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 ਹੂੰ
Musket, pass it up, shoot, throw it down again.
ਬੱਚੇ ਤੇ ladies ਵੀ ਕਹਿੰਦੇ ਉਦੋਂ ਹੈਲਪ ਕਰਦੇ ਸੀਗੇ ਇਹਨਾਂ ਦੀ,
So it was
ਤੇ ਉਹਨਾਂ ਨੇ ਵੀ ਪੂਰਾ ਪਾਰਟੀਸਪੇਟ ਕੀਤਾ ਜੰਗ 'ਚ ਪੂਰਾ।
ਇਹਨਾਂ ਦਾ ਪਾਰਟ ਸੀਗੇ ਉਹ ਵੀ।
ਬਟ ਫਿਰ ਵੀ ਸਟਿਲ ਹਾਲੇ ਵੀ ਆਪਾਂ ਕਹਿ ਸਕਦੇ ਹਾਂ ਵੀ ਇੱਥੇ ਗੋਰਿਆਂ ਦਾ ਹੀ ਰਾਜ ਆ ਜੀ, ਮੌਰੀਆਂ ਦਾ ਤਾਂ ਚਲੋ ਨਹੀਂ ਗਾ।
ਹੂੰ।
ਬਟ ਹਾਂ, ਇਹਨਾਂ ਦੀ ਵੀ ਸੰਧੀ ਹੋਈ ਸੀ, ਜਿੱਦਾਂ ਆਪਣੇ ਕਰਦੇ ਸੀ ਕਿ ਮੌਰੀਆਂ ਨੂੰ ਹਮੇਸ਼ਾ ਪਹਿਲੇ ਨੰਬਰ 'ਤੇ ਪ੍ਰੈਫਰੈਂਸ ਦਿੱਤੀ ਜਾਊਗੀ। ਬਟ ਅੱਜ ਕੱਲ੍ਹ ਪ੍ਰੋਟੈਸਟ ਹੋ ਕੇ ਹਟਿਆ, ਹੁਣ ਨਵੀਂ ਗੌਰਮੈਂਟ ਨੇ ਕਿਹਾ ਵੀ ਸਾਰਿਆਂ ਨੂੰ ਬਰਾਬਰ ਰੱਖਣਾ ਸੀ, ਕੋਈ ਖਾਸ ਪ੍ਰਾਇਓਰਟੀ ਨਹੀਂ ਦਿੰਦੇ ਹੈਗੇ।
The net if an attack isn't mounted immediately.
but Language ਦੇ ਵਿੱਚ ਦੇਖਿਆ ਜਾਵੇ ਤਾਂ ਇੰਗਲਿਸ਼ ਤੋਂ ਬਾਅਦ ਜਾਂ ਇੰਗਲਿਸ਼ ਤੋਂ ਪਹਿਲਾਂ ਹੀ ਮੌਰੀ ਲਿਖੀ ਜਾਂਦੀ ਹੈ। ਸੋ ਇਹ ਇੱਕ ਪ੍ਰੋਪਰ ਇਹਨਾਂ ਨੇ ਜਗ੍ਹਾ ਬਣਾਈ ਹੋਈ ਆ ਜਿੱਥੇ ਦੱਸ ਰਿਹਾ ਕਿ NZ ਦੀ ਵਾਰ ਸਟੋਰੀਜ਼ ਆਫ ਟਾਈਨੂਈ, ਵੀ ਜੋ ਇਹਨਾਂ ਦੀਆਂ ਜੰਗਾਂ ਜਿਹੜੀਆਂ ਵੀ ਹੋਈਆਂ ਸੀਗੀਆਂ ਉਹਦੇ ਬਾਰੇ ਇਹਨਾਂ ਨੇ ਹੁਣ ਆਪਾਂ ਨੂੰ ਦੱਸਿਆ। ਤੇ ਇਸ ਤੋਂ ਬਾਅਦ 'ਚ ਇੱਥੇ ਬਾਹਰ ਵੀ ਇਹਨਾਂ ਨੇ ਇੱਕ ਲਾਇਆ ਹੋਇਆ, ਇਹਦੇ ਵਿੱਚ ਇਹ ਮੈਨੂੰ ਲੱਗਦਾ ਬੋਟ ਬਾਰੇ ਦੱਸ ਰਿਹਾ ਵੀ ਜਿਹੜੀ ਇਹ ਬੋਟ ਸੀਗੀ ਉਹ ਇਹਨਾਂ ਦੇ ਵਿੱਚ ਕਿੱਦਾਂ ਸਹਾਈ ਹੋਈ ਆ ਹੈਲਪ ਦੇ ਵਿੱਚ। ਕੀ ਕਹਿੰਦੇ ਆ ਜੀ ਬੋਟ ਬਾਰੇ?
ਇਹ ਉਦੋਂ ਦੱਸ ਰਿਹਾ ਵੀ ਉਹਨਾਂ ਨੇ ਕਦੋਂ ਬੋਟ ਬਣਾਈ ਸੀ ਤੇ ਕਦੋਂ ਕਦੋਂ ਉਰੇ ਆਈ ਆ, ਉਹੀ ਚੀਜ਼ ਜੋ ਚੀਜ਼ ਲਿਖੀ ਹੋਈ ਆ ਉਹਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਆ ਇਹ ਕਿ ਉਦੋਂ।
ਇਹ ਪੂਰੇ 11 ਮਿੰਟ ਦੀ ਇੱਕ ਵੀਡੀਓ ਆਈ ਜਿਸ 'ਚ ਇਹਨਾਂ ਨੇ ਡਿਸਕ੍ਰਾਈਬ ਕੀਤਾ।
ਹੂੰ। ਚਲੋ ਜੀ,
ਚਲੋ ਆ ਜਾਓ ਅੱਗੇ।
ਜੋ ਆਪਾਂ ਅੰਦਰ ਦੇਖਿਆ ਇਹਨਾਂ ਦੇ ਕਲਚਰ ਬਾਰੇ ਹੀ ਦੱਸ ਰਿਹਾ ਜੋ ਅਸੀਂ ਦੱਸਿਆ ਜੀ।
ਸੋ ਆਹ ਜਿਹੜਾ ਪੱਥਰ ਆ ਇਹਦੇ ਬਾਰੇ ਵੀ ਕੁਛ ਨਾ ਕੁਛ ਜ਼ਰੂਰ ਹੋਊਗਾ।
ਇਹ ਤਾਂ ਕੋਈ ਐਨੀਮਲ ਜਿਹਾ ਲੱਗ ਰਿਹਾ।
ਇਹ ਸਟੋਨ ਆ, ਵਾਹ। ਸੋ ਇਹ ਕੈਡਗਨ ਫਰੈਡ ਗ੍ਰੈਮ, ਇਹ ਗਿਫਟ ਈਵੀ ਫਰਥ ਟਰਸਟ 1985 ਦਾ ਕੋਈ ਇਹ ਪੱਥਰ ਆ, ਸਟੇਟਾਈਟ ਜਿਹਨੂੰ ਕਹਿੰਦੇ ਆ।
ਅੱਖਾਂ ਬਣਾਈਆਂ ਹੋਈਆਂ। ਵੈਸੇ ਸੱਚੀ ਦੱਸਾਂ, ਮੈਨੂੰ ਜਿੱਦਾਂ ਇਹ ਕਿਸੇ ਦੀ ਕੀਕ ਚੁੰਝ ਲੱਗਦੀ ਜਿੱਦਾਂ ਅੱਖਾਂ ਉਹਨਾਂ ਨੇ ਬਣਾਇਆ ਹੋਇਆ, ਅੱਖਾਂ ਵੀ ਨੇ ਜਿੱਦਾਂ ਬਾਜ।
ਆਹੋ, ਜਾਨਵਰ ਪੰਛੀ ਜਿਹਾ ਲੱਗਦਾ ਜੀ ਨਾ ਉਹ। ਹਾਂ, ਪੰਛੀ ਵਰਗਾ ਹੀ ਬਣਾਇਆ।
ਨਹੀਂ ਪਤਾ ਨਹੀਂ ਮੈਂ ਗਲਤ ਹੋਵਾਂ, ਕੁਛ ਇੱਦਾਂ ਦਾ ਪੰਛੀ ਜਿਹਾ ਬਣਾਇਆ ਹੋਇਆ।
ਚਲੋ ਆ ਜਾਓ ਅੱਗੇ, ਅੰਦਰ ਦੇਖਦੇ ਹਾਂ। ਆਹ ਦੇਖੋ ਗੇਟ ਬਣਾਇਆ ਇਹਨਾਂ ਨੇ
ਇਹਨਾਂ ਦਾ ਫੇਰ ਸਿੰਬੋਲਿਕ ਗੇਟ ਹੈ ਇਹ।
ਫੋਟੋ ਫੋਟੋ ਖਿਚਾਉਣ ਲਈ। ਇਹ ਕਈ ਥਾਵਾਂ ਤੇ ਬਣਿਆ ਹੁੰਦਾ, ਮੈਂ ਦੇਖਿਆ ਜਦੋਂ ਆਪਾਂ ਜਾਂਦੇ ਹਾਂ ਘੁੰਮਣ।
ਹਾਂਜੀ ਹਾਂਜੀ ਹਾਂ।
ਸੋ ਇਹ ਵੀ ਕੁਛ ਮੌਰੀਆਂ ਦੀਆਂ ਫੋਟੋਆਂ ਨੇ ਜੀ, ਉਹਨਾਂ ਬਾਰੇ ਡਿਸਕ੍ਰਾਈਬ ਕਰ ਰਹੇ ਆ ਇੱਥੇ।
ਇਹ ਕੋਈ ਬਹੁਤੀਆਂ ਪੁਰਾਣੀਆਂ ਨਹੀਂ, ਇਹ ਤਾਂ ਜਿੱਦਾਂ ਪੁਰਾਣੇ ਟਾਈਮ ਦੇ ਜਿਹੜੇ ਇਹਨਾਂ ਨੂੰ ਰੈਗੂਲੇਟ ਕਰਦੇ ਸੀਗੇ, ਇਹਨਾਂ ਦੇ ਕਲਚਰ ਨੂੰ ਲੋਕੀ ਮੰਨਦੇ ਸੀ, ਕਿੱਦਾਂ ਸੀ ਜਿੱਦਾਂ ਪੁਰਾਣੇ, ਹਾਂ, ਕੋਈ ਰਾਜੇ ਜਿੱਦਾਂ ਪੁਰਾਣੇ ਨਹੀਂ ਇੱਥੇ ਦੇ।
ਹਾਂ, ਉਹਨਾਂ ਬਾਰੇ ਦੱਸਿਆ ਗਿਆ ਨਾ। ਆਹ ਦੇਖੋ ਹਾਕਾ ਕਰਦੇ ਬੱਚੇ, ਉਹੀ ਜਿਹੜਾ ਤੁਹਾਨੂੰ ਦਿਖਾਇਆ ਨਹੀਂ ਸੀ ਮੈਂ, ਲੱਕ ਤੇ ਬੰਨ੍ਹਦੇ ਆ, ਉਹ ਇਦਾਂ ਬੰਨ੍ਹਦੇ ਆ। ਸੋ ਇਹ ਸਾਰੇ ਉਹੀ ਬੰਦੇ ਨੇ ਜਿਨ੍ਹਾਂ ਨੇ ਕੁਛ ਨਾ ਕੁਛ ਅੱਜ ਕੱਲ੍ਹ ਉਹ ਕਲਚਰ ਨੂੰ ਸਾਂਭਿਆ ਹੋਇਆ।
ਜਿੱਦਾਂ ਇਹ ਹਾਂ, ਜਿੱਦਾਂ ਆਪਾਂ ਕਹਿੰਦੇ ਆ ਵੀ ਆਪਾਂ ਪਰੇਡ ਕਰਦੇ ਆ ਇੰਡੀਆ 'ਚ 15 ਅਗਸਤ 16, ਉਦੋਂ ਇਹ ਇੱਦਾਂ ਈਵੈਂਟਸ ਕਰਦੇ ਨੇ, ਉਹਨਾਂ ਈਵੈਂਟਸ ਦੀਆਂ ਫੋਟੋਜ਼ ਖਿੱਚੀਆਂ ਹੋਈਆਂ ਨੇ ਇਹਨਾਂ ਨੇ ਬੇਸਿਕਲੀ, ਵੀ ਜਿੱਦਾਂ ਇਹਨਾਂ ਦੇ ਕੋਈ ਹਾਇਰ ਅਥਾਰਟੀਜ਼ ਬੰਦੇ ਨੇ ਜਿਹੜੇ, ਉਹਨਾਂ ਦੀਆਂ ਫੋਟੋਜ਼ ਕਲਿੱਕ ਕੀਤੀਆਂ ਹੋਈਆਂ ਇਹਨਾਂ ਨੇ।
ਆਹ ਦੇਖੋ, ਹਾਂ, ਓਕੇ, ਹਾਂ, ਹੂੰ।
ਸੋ ਬੇਸਿਕਲੀ ਇਹ ਹੈ ਜੀ ਮੋਰੀ, ਜਿਨ੍ਹਾਂ ਦੀ ਇਹ ਕੰਟਰੀ ਆ, ਤੇ ਇਹ
ਨਿਊਜ਼ੀਲੈਂਡ ਦੇ ਮੇਨ ਵਸਨੀਕ, ਨੇਟਿਵ ਇਹ ਨੇ।
ਨੇਟਿਵ ਬੰਦੇ ਆ। ਨੇਟਿਵ ਬੰਦੇ, ਜਿੱਦਾਂ ਆਪਣੇ ਪੰਜਾਬ ਦੇ ਆਪਾਂ ਪੰਜਾਬੀ ਆ ਜਾਂ ਇੰਡੀਆ ਦੇ ਇੰਡੀਅਨ ਨੇ, ਤੇ ਉੱਦਾਂ ਨਿਊਜ਼ੀਲੈਂਡ ਦੇ ਮੋਰੀ ਆ ਜੀ ਨੇਟਿਵ ਬੰਦੇ।
ਹਾਂਜੀ,
ਬਹੁਤ ਹੀ ਨਾਈਸ ਬੰਦੇ ਹੁੰਦੇ।
ਅਸੀਂ ਕਦੇ ਗੱਲ ਵੀ ਕਰਾਵਾਂਗੇ, ਟਰਾਈ ਕਰਾਵਾਂਗੇ ਜਦੋਂ ਕਿ ਸਾਨੂੰ, ਹਾਂ, ਵੀ ਮੌਰੀ ਬੰਦਿਆਂ ਨਾਲ, ਉਹਨਾਂ ਦੇ ਕਲਚਰ ਬਾਰੇ ਉਹਨਾਂ ਤੋਂ ਵੀ ਜਾਣਾਂਗੇ ਕਦੇ ਨਾ ਕਦੇ, ਆਪਾਂ ਇਹ ਚੀਜ਼ ਵੀ ਕਰਾਂਗੇ।
ਕਿਸੇ ਨਾ ਕਿਸੇ ਨਾਲ ਤੁਹਾਨੂੰ ਜ਼ਰੂਰ ਮਿਲਾਵਾਂਗੇ। ਹਾਂਜੀ, ਇਹ ਕੀ ਹੈ ਜੀ ਬਾਉਲ?
ਇਹ ਕੋਈ ਵਾਇਰੂ ਬਾਉਲ ਹੈ, ਜਦੋਂ ਕਿ when leaving a tapu, sacred place, ਵੀ ਤੁਸੀਂ ਕੋਈ sacred place.
Place your hand in the water ਕਹਿੰਦੇ and lightly sprinkle it on your head. ਆਪਣੇ ਸਿਰ ਤੇ ਕਹਿੰਦੇ ਪਾਣੀ ਦਾ ਥੋੜ੍ਹਾ ਛਿੜਕਾਅ ਕਰੋ ਤੇ ਤੁਸੀਂ ਫ੍ਰੀ ਹੋ ਜਾਓਗੇ। Tapu and may continue with your day. ਟਾਪੂ ਕੀ ਹੈ ਜੀ? Sacred place.
Sacred, ਤੁਸੀਂ ਕੀ ਕਹਿੰਦੇ ਹੁੰਦੇ ਹੋ ਸੈਕਰਡ?
ਸੈਕਰਡ ਤਾਂ ਹੁੰਦਾ ਬਹੁਤ ਹੀ ਸੁੱਚਾ। ਇੱਥੇ ਪਾਣੀ ਵੀ ਪਾਇਆ ਹੋਇਆ ਦੇਖੋ ਜੀ ਇਹਨਾਂ ਨੇ। ਲਓ ਤੁਹਾਡੇ ਸਿਰ ਤੇ ਪਾ ਦੀ, ਬਾਬਾ ਜੀ ਦੀ ਕਿਰਪਾ ਹੋ ਜੂ।
ਨਹੀਂ
ਚਲ ਆ ਜਾਓ।
ਇਹ ਨਹੀਂ, ਇਹ ਉਹਨਾਂ ਦੇ ਰੂਲਸ ਨੇ, ਉਹਨਾਂ ਦੇ ਕੀ ਕਹਿੰਦੇ ਹੁੰਦੇ ਨੇ, ਟ੍ਰੈਡੀਸ਼ਨਸ ਨੇ।
ਹਾਂ, ਸੋ ਇਹ ਆ ਜੀ ਵਾਈਕਾਟੋ ਮਿਊਜ਼ੀਅਮ ਜਿਹੜਾ ਤੁਹਾਨੂੰ ਅਸੀਂ ਦਿਖਾਇਆ। ਤੁਸੀਂ ਕਾਫੀ ਹੱਦ ਤੱਕ ਇੱਥੇ ਚੀਜ਼ਾਂ ਦੇਖੀਆਂ ਨੇ। ਫਿਰ ਆਪਾਂ ਵਾਈਕਾਟੋ ਦਾ ਮਿਊਜ਼ੀਅਮ ਇੱਥੇ ਸਮਾਪਤ ਕਰਦੇ ਹਾਂ। I hope ਕਿ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ ਤੇ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।